ਤੁਹਾਨੂੰ ਮੈਂ ਇਹ ਗੱਲ ਦਾਅਵੇ ਨਾਲ ਕਹਿਣਾ, ਆਪਣੇ ਕੇਜਰੀਵਾਲ ਸਾਬ੍ਹ ਕਲੀਨ ਚਿੱਟ ਹੋ ਕੇ ਜਵਾਬ ਦੇਣਗੇ। ਪੰਜਾਬ ਦੇ ਜਿਹੜੇ ਬੰਦਿਆਂ ਨੂੰ ਅੰਦਰ ਕਰਿਆ ਸੀ, ਕਿਸੇ ਕੋਲ ਕਲੀਨ ਚਿੱਟ ਨਹੀਂ ਮਿਲੀ। ਕੇਜਰੀਵਾਲ ਸਾਬ੍ਹ ਕਲੀਨ ਚਿੱਟ ਲੈ ਕੇ ਬਾਹਰ ਹੋਣਗੇ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਇਹਨਾਂ ਨੂੰ ਤਕੜੇ ਹੋ ਕੇ ਅਸੀਂ ਜਵਾਬ ਦੇਵਾਂਗੇ।
ਸਤਿ ਸ਼੍ਰੀ ਅਕਾਲ ਜੀ, Daily Post Punjabi ਤੁਸੀਂ ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਲਖਵਿੰਦਰ ਲੱਕੀ। ਸ਼ਰਾਬ ਘੁਟਾਲੇ ਨੂੰ ਲੈ ਕੇ ਕੇਜਰੀਵਾਲ ਜਿਹੜੇ ਹੈਗੇ ਨੇ ਇਸ ਸਮੇਂ ਜੇਲ੍ਹ ਦੇ ਵਿੱਚ ਨੇ ਤੇ ਲਗਾਤਾਰ ਇਸ ਸਮੇਂ ਜਿਹੜੀ ਹੈਗੀ ਆ ਸਿਆਸਤ ਭਖੀ ਹੋਈ ਹੈ। ਦਿੱਲੀ ਤੋਂ ਲੈ ਕੇ ਪੰਜਾਬ ਤੱਕ ਇਸ ਸਮੇਂ ਪੂਰੀ ਸਿਆਸਤ ਜਿਹੜੀ ਹੈਗੀ ਆ ਗਰਮਾਈ ਹੋਈ ਹੈ, ਕਿਉਂਕਿ ਜਿਹੜੇ ਉਹਨਾਂ ਦੇ ਸਮਰਥਕ ਨੇ ਲਗਾਤਾਰ ਜਿਹੜੇ ਵਿਰੋਧ ਕਰ ਰਹੇ ਨੇ ਕਿ ਕੇਜਰੀਵਾਲ ਨੂੰ ਨਜਾਇਜ਼ ਜੇਲ੍ਹ ਦੇ ਵਿੱਚ ਕੀਤਾ ਗਿਆ ਈਡੀ ਦੇ ਵੱਲੋਂ ਇੱਕ ਸੋਚੀ ਸਮਝੀ ਚਾਲ ਦੇ ਤਹਿਤ। ਤੇ ਵੱਖ-ਵੱਖ ਜਿਹੜੇ ਸਮਰਥਕ ਨੇ ਸਾਡੇ ਨਾਲ ਗੱਲਬਾਤ ਵੀ ਕਰ ਰਹੇ ਨੇ। ਇਸ ਸਮੇਂ ਸਾਡੇ ਨਾਲ ਗੁਰਸੀਰਤ ਸਿੰਘ ਖੰਨੇ ਤੋਂ ਜਿਹੜੇ ਪ੍ਰਧਾਨ ਨੇ, ਯੁਵਾ ਨੇਤਾ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਗੁਰਸੀਰਤ ਜੀ, ਕਿੱਦਾਂ ਦੇਖਦੇ ਹੋ ਕਿ ਕੇਜਰੀਵਾਲ ਨੂੰ ਜਿਹੜਾ ਸ਼ਰਾਬ ਘੁਟਾਲੇ ਦੇ ਵਿੱਚ ਹੁਣ ਅੰਦਰ ਕਰ ਦਿੱਤਾ ਗਿਆ ਹੈ, ਕਿਉਂਕਿ ਲਗਾਤਾਰ ਤੁਹਾਡੇ ਵੱਲੋਂ ਵੀ ਪ੍ਰੋਟੈਸਟ ਕੀਤੇ ਗਏ ਨੇ, ਤੁਸੀਂ ਵੀ ਦਿੱਲੀ ਜਾ ਕੇ ਆਏ ਹੋ?
ਸਭ ਤੋਂ ਪਹਿਲਾਂ ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਭਾਰਤ ਦੇ ਲੋਕ ਸਾਰੇ ਹੀ ਜਾਣਦੇ ਨੇ ਵੀ ਕੇਜਰੀਵਾਲ ਸਾਹਿਬ ਨੇ ਦਿੱਲੀ ਦੇ ਵਿੱਚ ਕੀ ਕੁਝ ਕਰਿਆ ਤੇ ਕੀ ਕੁਝ ਨਹੀਂ ਕਰਿਆ। ਉਹਨਾਂ ਦੀ ਛਵੀ ਖਰਾਬ ਕਰਨ ਵਾਸਤੇ ਇਹਨਾਂ ਨੇ ਈਡੀ ਦੀ ਮਦਦ ਲੈ ਕੇ ਜਿਹੜਾ ਕੇਜਰੀਵਾਲ ਸਾਹਿਬ ਦੇ ਨਾਲ ਇਹਨਾਂ ਨੇ ਇੰਨਾ ਗਲਤ ਗਲਤ ਕੰਮ ਕਰਿਆ, ਇੱਕ ਇਮਾਨਦਾਰ ਛਵੀ ਦੇ ਬੰਦੇ ਨੂੰ ਇਹਨਾਂ ਨੇ ਜਿਹੜਾ ਅੰਦਰ ਦਿੱਤਾ ਹੈ, ਇਹ ਇਹਨਾਂ ਨੂੰ ਅਸੀਂ ਨਹੀਂ, 2024 ਦੇ ਵਿੱਚ ਲੋਕ ਸਭਾ ਦੀਆਂ ਜਿਹੜੀ ਚੋਣਾਂ ਆਉਣਗੀਆਂ, ਇਹ ਲੋਕ ਜਵਾਬ ਦੇਣਗੇ, ਅਸੀਂ ਨਹੀਂ ਜਵਾਬ ਦੇਵਾਂਗੇ। ਆਉਣ ਹੁਣ ਜਿਹੜੀ ਇਹਨਾਂ ਗੁੰਡਾਗਰਦੀ ਕਰ ਲਈ, ਇਹਨਾਂ ਨੇ ਬਹੁਤ ਜ਼ਿਆਦਾ ਕਰ ਲਈ, ਲੋਕ ਇਹਨਾਂ ਨੂੰ 2024 ਦੇ ਵਿੱਚ ਜਵਾਬ ਦੇਣ ਨੂੰ ਤਿਆਰ ਬੈਠੇ ਨੇ। ਨਾਲੇ ਤੁਹਾਨੂੰ ਮੈਂ ਇੱਕ ਗੱਲ ਵਾਅਦੇ ਨਾਲ ਕਹਿਣਾ, ਮੈਂ ਬਾਕੀ ਜਿਹੜੀ ਉਹ ਚੋਣਾਂ ਹੋਣਗੀਆਂ ਉੱਥੇ ਦਾ ਵੀ ਕਹਿਣਾ, ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਦੇ ਝੋਲੀ ਪੈਣਗੀਆਂ।
ਗੁਰਸੀਰਤ, ਇੱਕ ਚੀਜ਼ ਤੁਹਾਨੂੰ ਜ਼ਰੂਰ ਪੁੱਛਾਂਗਾ, ਕਿਉਂਕਿ ਜਿਹੜੇ ਵਿਰੋਧੀ ਨੇ ਇਹ ਇਲਜ਼ਾਮ ਲਗਾ ਰਹੇ ਨੇ ਕਿ ਜਦੋਂ ਪੰਜਾਬ ਦੇ ਵਿੱਚ ਜਿਹੜੀ ਵਿਜੀਲੈਂਸ ਹੈ ਉਹ ਕਾਰਵਾਈ ਜਿਹੜੇ ਹੈਗੇ ਲੀਡਰਾਂ ਤੇ ਕਰਦੀ ਹੈ, ਉਦੋਂ ਆਪ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਸਹੀ ਕਾਰਵਾਈ ਹੋਈ ਹੈ, ਲੇਕਿਨ ਜਦੋਂ ਈਡੀ ਵੱਲੋਂ ਹੁਣ ਆਪ ਦੇ ਸੁਪਰੀਮੋ ਤੇ ਕਾਰਵਾਈ ਕੀਤੀ ਗਈ ਹੈ ਤਾਂ ਉਹ ਕਹਿ ਰਹੇ ਨੇ ਕਿ ਇਹ ਸਿਆਸਤ ਤੋਂ ਪ੍ਰੇਰਿਤ ਹੈ ਕਾਰਵਾਈ।
ਵੀ ਇਹਨਾਂ ਨੇ 70 ਸਾਲਾਂ ਦੇ ਵਿੱਚ ਕਿਵੇਂ ਪੰਜਾਬ ਲੁੱਟਿਆ, ਕਿਵੇਂ ਪੰਜਾਬ ਨਹੀਂ ਲੁੱਟਿਆ। ਤੇ ਜਿਹੜੀ ਤੁਸੀਂ ਭਾਈ ਸਾਹਿਬ ਗੱਲ ਕਰਦੇ ਹੋ ਵੀ ਜਿਹੜਾ ਇਹਨਾਂ ਦੇ ਪੰਜਾਬ ਜਿਹੜੇ ਹੋਰ ਬੰਦਿਆਂ ਦੇ ਜਿਹਨਾਂ ਦੇ ਕਾਰਵਾਈਆਂ ਵਗੈਰਾ ਹੋਈਆਂ, ਉਹ ਸਾਰਾ ਕੁਝ ਮੱਦੇਨਜ਼ਰ ਰੱਖਦੇ ਹੋਏ ਇਹ ਇਹਨਾਂ ਨੇ ਲੋਕਾਂ ਨੇ ਜਵਾਬ ਦਿੱਤਾ ਹੈ। ਇਹ ਕਾਰਵਾਈ ਇਹਨਾਂ ਤੇ ਜਿਹੜੀ ਹੋਈ ਹੈ, ਇਹ ਬਾਈ ਕੋਰਟ ਨੇ ਕਾਰਵਾਈ ਇਹਨਾਂ ਤੇ ਕਰੀ ਹੈ। ਤੇ ਨਾਲੇ ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਤੇ ਨਾਲੇ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਣਾ ਚਾਹੁੰਦਾ, ਇਹ ਜਿਹੜੇ ਇਹਨਾਂ ਨੇ ਕੇਜਰੀਵਾਲ ਸਾਹਿਬ ਦੇ ਇਲਜ਼ਾਮ ਲਾਏ ਨੇ, ਇਹ ਤੁਹਾਨੂੰ ਮੈਂ ਗੱਲ ਆਪਣੇ ਉਰੋਂ ਅੱਜ ਮੇਰੀ ਗੱਲ ਤੁਸੀਂ ਆਪਣੇ ਫੋਨ 'ਚ ਰੱਖ ਲਿਓ, ਤੁਹਾਨੂੰ ਮੈਂ ਇਹ ਗੱਲ ਦਾਅਵੇ ਨਾਲ ਕਹਿਣਾ, ਆਪਣੇ ਕੇਜਰੀਵਾਲ ਸਾਬ੍ਹ ਕਲੀਨ ਚਿੱਟ ਹੋ ਕੇ ਜਵਾਬ ਦੇਣਗੇ। ਜੇ ਤੁਸੀਂ ਗੱਲ ਕਰਦੇ ਹੋ ਪੰਜਾਬ ਦੇ ਜਿਹੜੇ ਬੰਦਿਆਂ ਨੂੰ ਅੰਦਰ ਕਰਿਆ ਸੀ, ਕਿਸੇ ਕੋਲ ਕਲੀਨ ਚਿੱਟ ਨਹੀਂ ਮਿਲੀ। ਕੇਜਰੀਵਾਲ ਸਾਬ੍ਹ ਕਲੀਨ ਚਿੱਟ ਲੈ ਕੇ ਬਾਹਰ ਹੋਣਗੇ ਅਤੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਇਹਨੂੰ ਤਕੜੇ ਹੋ ਕੇ ਅਸੀਂ ਜਵਾਬ ਦੇਵਾਂਗੇ।
ਪਰ ਜਿਹੜੇ ਮਾਮਲੇ ਨੇ ਪੰਜਾਬ ਦੀ ਗੱਲ ਕਰੀਏ, ਅਜੇ ਕੋਰਟ ਦੇ ਵਿੱਚ ਚੱਲ ਰਹੇ ਨੇ, ਇਹ ਤਾਂ ਹਾਲੇ ਮਤਲਬ ਕਿ ਕੋਰਟ ਨੇ ਵੀ ਫਿਲਹਾਲ ਜਿਹੜਾ ਉਹਨਾਂ ਨੂੰ ਜ਼ਮਾਨਤ ਦੇਣ ਤੋਂ ਵੀ ਜਿਹੜੀ ਹੈਗੀ ਆ ਮਨਾ ਕਰ ਦਿੱਤਾ ਜੀ।
ਸਰ, ਵੇਟ ਐਂਡ ਵਾਚ, ਸੱਚ ਸਾਰਿਆਂ ਦੇ ਮੂਹਰੇ ਆਊ। ਸੱਚ ਪਹਿਲੀ ਗੱਲ ਕਦੀ ਕਿਸੇ ਤੋਂ ਲੁਕਿਆ ਨਹੀਂ ਵੀ ਸੱਚ ਕੀ ਹੈ, ਸੱਚ ਕੀ ਨਹੀਂ। ਸੱਚ ਕਦੀ ਕਿਸੇ ਨੂੰ ਲੁਕਿਆ। ਤੁਹਾਨੂੰ ਮੈਂ ਬਾਰ-ਬਾਰ ਕਹੀ ਜਾਂਦਾ ਕਿ ਕੇਜਰੀਵਾਲ ਸਾਹਿਬ ਬਾਈ ਇੱਜ਼ਤ ਕਲੀਨ ਚਿੱਟ ਹੋ ਕੇ ਬਾਹਰ ਆਉਣਗੇ।
ਗੁਰਸੀਰਤ ਜੀ, ਤੁਸੀਂ ਕਹਿ ਰਹੇ ਹੋ ਕਿ ਕਲੀਨ ਚਿੱਟ ਹੋ ਕੇ ਬਾਹਰ ਆਣਗੇ, ਕਿਉਂਕਿ ਪਰ ਈਡੀ ਵੱਲੋਂ ਲਗਾਤਾਰ 9 ਦੇ ਕਰੀਬ ਉਹਨਾਂ ਨੂੰ ਸੰਮਨ ਦਿੱਤੇ ਗਏ ਨੇ, ਜੋ ਬੇਕਸੂਰ ਨੇ ਫਿਰ ਪੇਸ਼ ਕਿਉਂ ਨਹੀਂ ਹੋਏ?
ਸਰ, ਪਹਿਲੀ ਗੱਲ ਇਹ ਸਾਰੇ ਲੋਕ ਜਾਣਦੇ ਨੇ, ਜਿਹੜੇ ਕੇਜਰੀਵਾਲ ਸਾਹਿਬ ਇੰਨੀ ਵਾਰ ਸੀਐਮ ਬਣ ਗਏ, ਇੰਨੀ ਵਾਰ ਜਿੱਤ ਗਏ, ਕਿਸੇ ਕਾਰਨਾਂ ਕਰਕੇ ਜਿੱਤੇ ਨੇ। ਜੇ ਉਹਨਾਂ ਦੇ ਮਨ ਦੇ ਵਿੱਚ ਕੋਈ ਇਹ ਧੋਖੇਧੜੀ ਵਾਲੀ ਜਾਂ ਕੋਈ ਹੋਰ ਕੋਈ ਗੱਲ ਹੁੰਦੀ ਜਾਂ ਹੋਰ ਕੋਈ ਗਲਤ ਉਹਨਾਂ ਦੀ ਸੋਚ ਹੁੰਦੀ, ਉਹ ਇੰਨੀ ਵਾਰ ਨਾ ਜਿੱਤਦੇ। ਨਾਲੇ ਸਭ ਤੋਂ ਵੱਡੀ ਗੱਲ, 10 ਸਾਲਾਂ ਦੇ ਵਿੱਚ ਕੋਈ ਨੈਸ਼ਨਲ ਪਾਰਟੀ ਤੁਸੀਂ ਮੈਨੂੰ ਦੱਸ ਲਓ ਕਿਹੜੀ ਬਣੀ ਹੈ? ਇਹ ਕੇਜਰੀਵਾਲ ਸਾਹਿਬ ਦੀ ਇੰਨੀ ਆਪਣੀ ਉਹਨਾਂ ਦੀ ਇੰਨੀ ਵਧੀਆ ਜੌਬ ਸੀ, ਉਹਨੇ ਆਪਣੀ ਸਾਰੀ ਜੌਬ ਛੱਡ ਕੇ ਪਾਰਟੀ ਦੇ ਵਿੱਚ ਸਾਰਾ ਆਪਣਾ ਸਾਰਾ ਉਹਨਾਂ ਨੇ ਕਰਿਆ ਸਭ ਕੁਝ, ਮੂਹਰੇ ਆ ਕੇ ਉਹਨਾਂ ਨੇ ਸਾਰਾ ਦੇਖਿਆ। ਤੇ ਦਿੱਲੀ ਤੁਸੀਂ ਜਾ ਕੇ ਦੇਖ ਲਿਓ, ਇੱਕ ਇੱਕ ਬੱਚਾ ਕੇਜਰੀਵਾਲ ਸਾਹਿਬ ਅੱਜ ਨਾਮ ਲੈਂਦਾ। ਮੈਂ ਇਹ ਤਾਂ ਮੈਂ ਇੱਕ ਵਾਰ ਫੇਰ ਕਹਿਣਾ ਚਾਹੁੰਦਾ, ਵੇਟ ਐਂਡ ਵਾਚ ਕਰੋ, ਆਪਣੇ ਕੇਜਰੀਵਾਲ ਸਾਹਿਬ ਬਾਈ ਇੱਜ਼ਤ ਕਲੀਨ ਚਿੱਟ ਹੋ ਕੇ ਕੋਰਟ ਰਾਹੀਂ ਆਉਣਗੇ, ਬਾਹਰ ਆਉਣਗੇ ਜੀ, ਜ਼ਰੂਰ ਆਉਣਗੇ ਜੀ। ਪੰਜਾਬ ਦੇ ਵਿੱਚ ਨਾ ਜਵਾਬ ਦੇਤਾ, ਜ਼ਮਾਨਤਾਂ ਜ਼ਬਤ ਕਰਾਤੀਆਂ। ਹੁਣ ਦੁਬਾਰਾ ਤੁਹਾਨੂੰ ਮੈਂ ਇਹ ਵੀ ਗੱਲ ਦੱਸਤਾ, ਪੀਐਮ ਕੇਜਰੀਵਾਲ ਸਾਹਿਬ ਜ਼ਰੂਰ ਬਣਨਗੇ। ਇਹ ਇਹਨਾਂ ਨੇ ਰਾਹੀਂ ਇਹਨਾਂ ਨੇ ਸਾਡੇ ਤਿੰਨ ਚਾਰ ਨੈਸ਼ਨਲ ਲੀਡਰ ਇਹਨਾਂ ਜਿਹੜੇ ਅੰਦਰ ਕੀਤੇ ਨੇ, ਉਹ ਬਾਈ ਇੱਜ਼ਤ ਕਲੀਨ ਚਿੱਟ ਹੋ ਕੇ ਬਾਹਰ ਆਉਣਗੇ। ਇਹ ਗੱਲ ਤੁਹਾਨੂੰ ਮੈਂ ਦਾਅਵੇ ਨਾਲ ਕਹਿਣਾ।
ਜੀ। ਸੋ ਜਿਹੜੇ ਉਹਨਾਂ ਦੇ ਸਮਰਥਕ ਨੇ ਆਮ ਆਦਮੀ ਪਾਰਟੀ ਦੇ, ਉਹ ਕਹਿ ਰਹੇ ਨੇ ਕਿ ਕੇਜਰੀਵਾਲ ਬੇਕਸੂਰ ਨੇ ਔਰ ਕਲੀਨ ਚਿੱਟ ਹੋ ਕੇ ਬਾਹਰ ਆਣਗੇ। ਫਿਲਹਾਲ ਇਹ ਦੇਖਣਾ ਹੋਊਗਾ ਕਿ ਕਲੀਨ ਚਿੱਟ ਕਦੋਂ ਉਹਨਾਂ ਨੂੰ ਮਿਲਦੀ ਹੈ, ਇਹ ਹੁਣ ਦੇਖਣ ਵਾਲੀ ਗੱਲ ਰਹੂਗੀ। ਕੈਮਰਾਮੈਨ ਰਜੀਤ ਦੇ ਨਾਲ ਲਖਵਿੰਦਰ ਲੱਕੀ, daily post punjabi, Khanna.